ਮਿੰਟੂ ਜੀ, ਕੋਈ ਵਲ ਫੇਰ ਵਾਲਾ ਸਵਾਲ ਪਾਏ ਤੋਂ ਬਿਨਾਂ ਮੈਂ ਸਿੱਧਾ ਹੀ ਗੱਲ ਇਹ ਪੁੱਛਦਾ ਵੀ ਤਰਨਤਾਰਨ ਦੇ ਵਿੱਚ ਕੀ ਚੱਲ ਰਿਹਾ? ਕਿਉਂਕਿ ਦੁਪਹਿਰ ਤੱਕ ਕਹਿੰਦੇ ਕਿ 1 ਵਜੇ ਤੱਕ 30% ਤੋਂ ਵੱਧ VOTING ਹੋ ਗਈ ਸੀ।
ਹਾਂ ਜੀ,
222 ਦੇ ਕਰੀਬ ਪੋਲਿੰਗ ਸਟੇਸ਼ਨ ਨੇ ਟੋਟਲ।
ਹਾਂ, ਉੱਥੇ 1,92,000 ਵੋਟਰ ਹੈ, 1,92,000।
ਜੀ।
ਅੱਛਾ, ਇੰਟਰਸਟਿੰਗ ਚੀਜ਼ ਇਹ ਹੈ ਕਿ ਇਸ ਵੋਟਰ ਦੇ ਵਿੱਚ ਜੇ ਤੁਸੀਂ ਜੈਂਡਰ ਵਾਈਜ਼ ਗਿਣਤੀ ਦੇਖੋਗੇ ਤਾਂ ਔਰਤਾਂ ਦਾ ਕਾਫੀ ਫਰਕ ਹੈ, ਔਰਤਾਂ 8-10 ਹਜ਼ਾਰ ਘੱਟ ਨੇ।
ਹੂੰ। ਜੀ।
ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਹੁਣ ਬਰਾਬਰਤਾ ਲਗਭਗ ਆ ਜਾਂਦੀ ਹੈ, ਤਾਂ ਵੋਟ ਪੋਲ ਕਿੰਨੀ ਹੋਏਗੀ ਓਵਰਆਲ, ਤਾਂ ਉਹਦੇ ਵਿੱਚ ਔਰਤਾਂ ਦੀ ਹਿੱਸੇਦਾਰੀ ਕਿੰਨੀ ਹੋਏਗੀ, ਇਹ ਵੀ ਇੰਟਰਸਟਿੰਗ ਰਹੇਗਾ।
ਹਾਂ, ਬਰਾਬਰ ਜੇ ਹੋ ਜਾਂਦਾ ਹੈ। ਹੂੰ। ਜੀ, ਬਿਲਕੁਲ।
ਤੇ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਸ਼ਾਇਦ 222 ਪੋਲਿੰਗ ਬੂਥ ਨੇ ਇਹਦੇ 'ਚ।
ਜੀ।
ਹਾਂਜੀ, 200 ਤੋਂ ਵੱਧ ਹੈ, ਚਲੋ ਐਗਜ਼ੈਕਟ ਅੰਕੜਾ ਤੇ ਹੁਣ ਮੈਨੂੰ ਵੀ ਯਾਦ ਨਹੀਂ, ਪਰ ਉੱਥੋਂ ਦਾ ਵੋਟਰ ਜਿਹੜਾ ਹੈ, ਐਨਰੋਲਡ ਵੋਟਰ ਜਿਹਨੂੰ ਆਪਾਂ ਕਹਿੰਦੇ ਆ, ਉਹ 1,92,000 ਤੋਂ ਥੋੜਾ ਜਿਹਾ ਉੱਤੇ ਆ।
ਹੂੰ।
ਹਾਂਜੀ, ਕਰੋ ਗੱਲ।
ਹੂੰ। ਬਸ ਹੁਣ ਇਹ ਇੰਨਾ ਕੀ ਦੱਸਦੇ ਵੀ ਹੁਣ ਕਿੰਨੀਆਂ ਕੁ ਵੋਟਾਂ ਪੋਲ ਹੋ ਗਈਆਂ ਨੇ ਤੇ ਕਿਸ ਪਾਸੇ ਨੂੰ ਹੋ ਰਹੀਆਂ ਨੇ, ਉੱਥੋਂ ਦੀ ਹਵਾ ਕੀ ਕਹਿ ਰਹੀ ਹੈ?
ਦੇਖੋ, ਇਹ ਪਹਿਲੀ ਗੱਲ ਸੁਖਮ ਸਾਹਿਬ ਇਹ ਹੈ ਕਿ ਅੱਜ ਕੱਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਫੰਡਾ ਉਲਟ ਆ। ਇਹ ਮਤਲਬ ਕਈ ਵਾਰ ਤੇ ਤੁਹਾਨੂੰ ਪਤਾ 12-12 ਦਿਨ ਹੀ ਲੈ ਜਾਂਦੇ ਆ ਲੰਮਾ ਆਪਣਾ ਆਖਰੀ ਅੰਕੜਾ ਦੇਣ ਵਾਸਤੇ।
ਜੀ।
ਬਿਹਾਰ ਦੇ ਵਿੱਚ ਕੀ ਰੌਲਾ ਪੈਣ ਡਿਆ? ਆਹੀ ਰੌਲਾ ਪੈਣ ਡਿਆ ਕਿ ਬਾਈ ਫਾਈਨਲ ਅੰਕੜਾ ਅਪਡੇਟ ਕਰੋ।
ਹੂੰ। ਹੂੰ।
ਦੂਜੀ ਗੱਲ ਇਹ ਆ ਕਿ ਜੋ ਤੁਹਾਡੇ ਤੱਕ ਜਾਂ ਮੇਰੇ ਤੱਕ ਅੰਕੜਾ ਆਏਗਾ ਹੁਣ ਤੱਕ, ਉਹ ਸਾਰਾ ਮੀਡੀਆ ਦੇ ਹਵਾਲੇ ਨਾਲ ਹੈ, ਕਿਉਂਕਿ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਤੁਸੀਂ ਚੱਲਦੀ ਚੋਣ 'ਚ ਜਾਂ ਚੱਲਦੀ ਗਿਣਤੀ 'ਚ ਇੱਕ ਚੀਜ਼ ਦੇਖਿਓ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਜਿਹੜਾ ਡਾਟਾ ਨਾ, ਉਹ ਸਹਿਜੇ ਸਹਿਜੇ ਅਪਡੇਟ ਹੁੰਦਾ ਹੈ।
ਬਿਲਕੁਲ।
ਠੀਕ ਹੈ ਨਾ ਜੀ?
ਨਾਲ ਦੀ ਨਾਲ ਨਹੀਂ ਹੁੰਦਾ, ਉਹ ਹੌਲੀ ਹੌਲੀ ਥੋੜ੍ਹਾ ਪਿੱਛੇ ਚੱਲਦਾ।
ਹਾਂਜੀ। ਤੇ ਜਿਵੇਂ ਹੁਣ ਕਾਊਂਟਿੰਗ ਤੇ ਬੈਠਾ ਕੋਈ ਮੀਡੀਆ ਅਦਾਰਾ ਬੈਠਾ ਹੈ, ਉਹਦੇ ਪੱਤਰਕਾਰ ਦੋ ਬੈਠੇ ਆ, ਤਿੰਨ ਬੈਠੇ, ਉਹਨਾਂ ਦੀ ਟੀਮ ਬੈਠੀ ਆ, ਉਹ ਸਗੋਂ ਤੱਤ ਫੱਟ ਤੁਹਾਨੂੰ ਨਾਲ ਦੀ ਨਾਲ ਅਪਡੇਟ ਕਰੀ ਜਾਂਦੇ ਆ।
ਹੂੰ।
ਤਾਂ ਇਹ ਮੀਡੀਆ ਦਾ ਅੰਕੜਾ ਹੁੰਦਾ ਜਿਹੜਾ ਤੁਹਾਡੇ ਤੱਕ ਪੁੱਜਦਾ ਹੈ ਕਿ 1 ਵਜੇ ਤੱਕ ਇੰਨੀਆਂ ਵੋਟਾਂ ਪੈ ਗਈਆਂ।
ਜੀ।
ਠੀਕ ਹੈ ਜੀ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਅੰਕੜਾ ਤੇ ਜਦੋਂ ਫਾਈਨਲ ਅੰਕੜਾ ਕਰ ਦੇਣਗੇ ਅਧਿਕਾਰਤ ਤੌਰ ਤੇ, ਆਪਾਂ ਫਿਰ ਉਸ ਨੂੰ ਲੈ ਕੇ ਚੱਲਣੇ ਆ ਕਿ ਇਹ ਇੰਨੇ ਪਰਸੈਂਟ ਵੋਟ ਪੋਲ ਹੋ ਗਈ ਆ।
ਹੂੰ ਹੂੰ ਹੂੰ।
ਹੁਣ ਜੇ ਰਫਤਾਰ, ਜਿਹੜਾ ਤੁਸੀਂ ਅੰਕੜਾ ਦੇ ਰਹੇ ਹੋ ਕਿ 1 ਵਜੇ ਤੱਕ, ਇਹ VOTING ਸ਼ੁਰੂ ਹੋਈ ਆ 7 ਵਜੇ, 7 ਤੋਂ 6 ਵਜੇ ਤੱਕ ਵੋਟਾਂ ਪੈਣੀਆਂ ਨੇ, ਕਿੰਨੇ ਘੰਟੇ ਬਣ ਗਏ ਜੀ?
ਜੀ। ਹੂੰ।
ਲਗਭਗ 11 ਘੰਟੇ।
ਹਾਂਜੀ, 5 ਤੇ 6 11।
ਉਹਦੇ ਵਿੱਚ ਜੇ ਆਪਾਂ ਫਿਰ 7 ਤੋਂ 1 ਤੱਕ ਚੱਲੀਏ ਤਾਂ ਕਿੰਨੇ ਘੰਟੇ ਬਣ ਗਏ? 6, ਯਾਨੀ ਅੱਧ ਤੋਂ ਜ਼ਿਆਦਾ ਸਮਾਂ, ਤੇ ਖਾਸ ਤੌਰ ਤੇ ਜਿਹੜਾ VOTING ਵਾਸਤੇ ਆਈਡੀਅਲ ਸਮਾਂ ਹੈ,
ਹੂੰ। ਅੱਧ। ਹੂੰ।
ਉਹਦੇ ਵਿੱਚ ਜੇ 35 36 ਆਪਾਂ ਮੰਨ ਕੇ ਚੱਲਨੇ ਆ, ਤਾਂ ਫਿਰ ਇਹਦਾ ਮਤਲਬ ਇਹ ਆ ਕਿ ਵੋਟਰ ਦੇ ਵਿੱਚ ਓਨਾ ਉਤਸ਼ਾਹ ਨਹੀਂ ਜਿੰਨਾ ਆਪਾਂ ਵੱਡਾ ਕਿਆਫਾ ਲਾ ਕੇ ਚੱਲਦੇ ਸੀਗੇ ਕਿ ਸ਼ਾਇਦ ਉੱਥੇ ਬਹੁਤ ਮਤਲਬ ਕਿ ਤਗੜੀ ਪੋਲਿੰਗ ਹੋਵੇਗੀ।
ਜੀ। ਹੂੰ।
ਦੂਜੀ ਗੱਲ ਇਹ ਆ ਕਿ ਇਸ ਇਲੈਕਸ਼ਨ ਦੇ ਵਿੱਚ ਆਪਾਂ ਜੇ ਇਸ ਲਿਹਾਜ਼ ਨਾਲ ਦੇਖੀਏ, ਵੋਟ ਪੋਲ ਦੇ ਨਾਲ, ਤਾਂ ਮੇਰੇ ਖਿਆਲ ਦੇ ਨਾਲ ਸੁਖਮ ਸਾਹਿਬ, ਤੁਹਾਨੂੰ Tarn Taran ਦੀ ਜਿਹੜੀ ਵੋਟ ਹੈ ਨਾ, ਉਹ ਵੀ ਮੱਦੇਨਜ਼ਰ ਰੱਖਣੀ ਪਏਗੀ ਕਿ ਉਹਦਾ ਕੀ ਸੰਕੇਤ ਹੈ।
ਹੂੰ।
ਸ਼ਹਿਰੀ ਵੋਟ ਦੇ ਲਿਹਾਜ਼ ਨਾਲ ਦੇਖਾਂਗੇ ਤਾਂ ਫਿਰ ਆਪਾਂ ਨੂੰ ਤਸਵੀਰ ਹੋਰ ਵੀ ਪ੍ਰਤੱਖ ਹੋ ਜਾਏਗੀ।
ਜੀ।
ਮੈਂ ਸਵੇਰੇ ਕਿਸੇ ਸੱਜਣ ਨੂੰ, ਸਵੇਰੇ ਵੀ ਨਹੀਂ, ਦੁਪਹਿਰੇ ਜਿਹੇ ਲਾਇਆ ਸੀ ਫੋਨ, ਜਿਹੜੇ ਇੱਕ ਪਾਰਟੀ ਦੇ ਕਹਿ ਲਓ ਕਿ ਕੰਪੇਨ ਦੇ ਵਿੱਚ ਵੀ ਸੀ, ਇਮਾਨਦਾਰ ਬੰਦੇ ਬਹੁਤ ਹੁੰਦੇ ਆ, ਤਾਂ ਉਹਨਾਂ ਦਾ ਹੌਸਲਾ ਐਸਾ ਸੀ, ਕਹਿੰਦੇ ਯਾਰ ਵੀ ਲੋਕਾਂ ਦਾ ਉਤਸ਼ਾਹ ਦੇਖ ਕੇ ਨਾ ਹੁਣ ਮਤਲਬ ਕਿ ਖੁਦ ਹੀ ਮੰਨ ਰਹੇ ਸੀ ਕਿ ਸਾਡੇ ਤੇ ਮੁਕੱਦਰ ਠੰਡੇ ਹੁੰਦੇ ਜਾਪਦੇ ਆ।
ਹੂੰ। ਜੀ।
ਹੁਣ ਜਦੋਂ ਦੁਕਾਨਾਂ ਖੁੱਲ ਜਾਂਦੀਆਂ ਬਹੁਤ ਵੱਡੀ ਗਿਣਤੀ 'ਚ, 10 11 ਦੇ ਆਸ-ਪਾਸ, 12 ਦੇ ਆਸ-ਪਾਸ, ਤੁਹਾਨੂੰ ਸ਼ਹਿਰ ਦਾ ਇੱਕ ਆਈਡੀਆ ਹੋ ਜਾਂਦਾ ਕਿ ਵੋਟਰ ਇੰਨਾ ਜ਼ਿਆਦਾ ਰੁਚੀਵਾਨ ਨਹੀਂ ਹੈ।
ਹੂੰ। ਜੀ ਜੀ।
ਮਤਲਬ ਜਿਹਨੇ ਦੁਕਾਨ ਖੋਲ ਲਈ 9 ਵਜੇ, 10 ਵਜੇ, 11 ਵਜੇ, ਜਾਂ ਤਾਂ ਵੋਟ ਪਾਇਆ ਜਾਂ ਉਹ ਫਿਰ ਛੇਤੀ ਦੁਕਾਨ ਛੱਡ ਕੇ ਜਾਂ ਰੇਹੜੀ ਛੱਡ ਕੇ ਵੋਟ ਪਾਉਣ ਨਹੀਂ ਜਾਏਗਾ।
ਹੂੰ ਜੀ।
ਇੱਥੋਂ ਪਤਾ ਲੱਗ ਜਾਂਦਾ ਹੁੰਦਾ ਕਿ ਤੁਹਾਡੇ ਸ਼ਹਿਰੀ ਵੋਟਰ ਦੀ ਰੁਚੀ ਕਿਸ ਤਰ੍ਹਾਂ ਦੀ ਆ।
ਹੂੰ।
ਹੁਣ ਸ਼ਹਿਰ ਦੀ ਜਿਹੜੀ ਵੋਟ ਹੁੰਦੀ ਆ, ਉਹ ਇੱਕ ਐਸੀ ਵੋਟ ਹੁੰਦੀ ਆ ਕਿ ਜਿਹਦੇ ਨਾਲ ਸਮੀਕਰਨ ਬੜੇ ਪ੍ਰਭਾਵਿਤ ਹੋ ਜਾਂਦੇ ਨੇ। ਜੇ ਪੇਂਡੂ ਇਲਾਕੇ 'ਚ ਵੋਟ ਵੰਡਵੀਂ ਆਉਂਦੀ ਆ ਤਾਂ ਉੱਥੇ ਸ਼ਹਿਰ ਡਿਸਾਈਸਿਵ ਹੋ ਜਾਂਦੇ।
ਹੂੰ।
ਜਿਵੇਂ ਆਪਣਾ ਮਲੋਟ ਆ ਕੇ ਐਂਡ ਤੇ ਨਿਤਾਰਾ ਕਰ ਦਿੰਦਾ, ਦੋ ਤਿੰਨ ਇਲੈਕਸ਼ਨਾਂ ਦੇ ਵਿੱਚ ਮਲੋਟੋਂ ਆ ਕੇ ਕੰਮ ਹੋ ਜਾਂਦਾ ਜੀ, ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਅੜ ਕੇ ਤੁਰੇ ਆਉਂਦੇ, ਉਮੀਦਵਾਰ ਤੁਰੇ ਆਉਂਦੇ ਆ।
ਜੀ ਹਾਂ, ਬਿਲਕੁਲ। ਜੀ। ਹੂੰ।
ਜਦੋਂ ਸ਼ਹਿਰੀ ਕਾਊਂਟਿੰਗ ਸ਼ੁਰੂ ਹੁੰਦੀ ਆ, ਉਹ ਨਾਲ ਦੀ ਨਾਲ ਹੀ ਕਹਿ ਲਓ ਕਿ ਤਕਦੀਰਾਂ ਪਲਟਣੀਆਂ ਸਟਾਰਟ ਹੋ ਜਾਂਦੀਆਂ।
ਹੂੰ, ਹਾਂ, ਇੱਕ ਪਾਸਾ ਹੋਣ ਲੱਗ ਜਾਂਦਾ। ਹੂੰ।
ਇੱਕ ਕਾਊਂਟਿੰਗ ਤੇ ਮੈਂ ਖੁਦ ਵੇਖੀ ਹੈ ਨਾ ਇੱਥੇ ਤੁਹਾਡੇ ਕਾਊਂਟਿੰਗ ਸੈਂਟਰ ਦੇ ਵਿੱਚ ਬਹਿ ਕੇ।
ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਹੁਣ ਕਿਤੇ ਨਾ ਕਿਤੇ ਕਹਿ ਲਈਏ ਕਿ ਜੇ ਵੋਟ ਪੋਲ ਹੁਣ ਜੇ ਫੇਰ ਲਾਉਣੀ ਪੈਣੀ ਆ, ਕਿਉਂਕਿ ਆਪਾਂ ਦੁਪਹਿਰ ਦੇ ਵਿੱਚ ਆ ਹਾਲੇ, ਜੇ ਇੰਡੀਆ ਦੇ ਟਾਈਮ ਮੁਤਾਬਕ ਵੇਖੀਏ ਤੇ ਲਗਭਗ 3:50 ਹੋਏ ਨੇ ਦੁਪਹਿਰ ਦੇ, ਤੇ ਹਾਲੇ ਵੀ ਤਕਰੀਬਨ 2.25 ਘੰਟਾ ਸਮਾਂ ਬਕਾਇਆ।
ਹੂੰ। ਜੀ। ਬਿਲਕੁਲ।
ਜੇ ਤਾਂ ਲਾਉਣੀ ਪਵੇਗੀ ਕਿ ਮੰਨ ਲਓ 60% ਵੋਟ ਪੋਲ ਨਹੀਂ ਹੁੰਦੀ, 60% ਜਾਂ 60 ਦੇ ਆਸ-ਪਾਸ ਹੁੰਦੀ ਹੈ, ਤਾਂ ਇਹ ਆਮ ਆਦਮੀ ਪਾਰਟੀ ਵਾਸਤੇ ਇੱਕ ਸਕੂਨ ਹੋ ਸਕਦਾ ਹੈ।
ਜੀ। ਹੂੰ।
ਉਹਦਾ ਇੱਕ ਕਾਰਨ ਹੁੰਦਾ ਹੈ ਕਿ ਜਦੋਂ ਆਪਾਂ ਆਮ ਰੁਝਾਨ ਦੇਖਦੇ ਹਾਂ ਕਿ ਜਿਹੜੀ ਸੱਤਾਧਾਰੀ ਧਿਰ ਦੀ ਬਾਈ ਇਲੈਕਸ਼ਨ ਦੇ ਵਿੱਚ ਵੋਟ ਹੁੰਦੀ ਹੈ ਨਾ, ਉਹ ਨਿਕਲਦੀ ਹੈ, ਉਹ ਬੇਖੌਫ ਨਿਕਲਦੀ ਹੈ।
ਜੀ।
ਠੀਕ ਹੈ ਜੀ, ਉਹ ਮਤਲਬ ਕਿ ਉਹਨੂੰ ਕੋਈ ਡਰ ਨਹੀਂ ਹੁੰਦਾ ਕਿਉਂਕਿ ਸਰਕਾਰ ਦਾ ਵੋਟਰ ਹੈ ਨਾ, ਉਹ ਖੁੱਲ ਕੇ ਤੇ ਉਹ ਤੁਹਾਨੂੰ ਪਤਾ ਹੀ ਹੈ ਸਥਿਰ ਰਹਿ ਵੀ ਜਾਂਦੀ ਹੈ।
ਹੂੰ।
ਤਾਂ ਇੱਥੇ ਝਾੜੂ ਵਾਲੇ ਖੁਸ਼ ਹੋ ਸਕਦੇ ਆ, ਮੇਰਾ ਇਹ ਮੰਨਣਾ।
ਹੂੰ। ਜੀ।
ਤੇ ਉਹਦਾ ਸਭ ਤੋਂ ਵੱਡਾ ਦੂਸਰਾ ਪੱਖ ਇਹ ਹੈ ਕਿ ਜੇ ਕਿਸੇ ਵਾਸਤੇ ਜ਼ਿਆਦਾ ਵੱਡਾ, ਹੁਣ ਦੇਖੋ ਪਹਿਲੇ ਤੇ ਕੌਣ, ਦੂਜੇ ਤੀਜੇ ਤੇ, ਮੈਂ ਉਹ ਪ੍ਰੈਡਿਕਟ ਨਹੀਂ ਕਰ ਰਿਹਾ ਚੀਜ਼ਾਂ, ਮੈਂ ਜੇ ਲਾ ਕੇ ਚੱਲ ਰਿਹਾ ਤੁਹਾਡੇ ਵੋਟ ਪਰਸੈਂਟੇਜ ਦੇ ਹਿਸਾਬ ਨਾਲ, ਜਿਵੇਂ ਤੁਸੀਂ ਕਿਹਾ ਕਿ 1 ਵਜੇ ਤੱਕ 35% ਆ, ਕਿਉਂਕਿ ਜਿਹੜੀ ਇੱਕ ਤੇ ਇਹ ਆ ਕਿ ਆਮ ਆਦਮੀ ਪਾਰਟੀ ਦਾ ਹੁਣ ਕਾਡਰ ਹੈਗਾ ਇਸ ਟਾਈਮ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ, ਕਾਡਰ ਵੀ ਉਹਨਾਂ ਨੇ ਸਥਾਪਿਤ ਕਰ ਲਿਆ, ਸਰਕਾਰ ਉਹਨਾਂ ਦੀ ਹੈ, ਠੀਕ ਹੈ।
ਹੂੰ। ਜੀ ਜੀ ਜੀ। ਹੂੰ। ਜੀ। ਹੂੰ। ਬਿਲਕੁਲ।
ਹਰਮੀਤ ਸੰਧੂ ਲੈ ਕੇ ਆਏ ਆ, ਅੱਜ ਪੋਸਟ ਵੀ ਤੇ ਪਾਈ ਆ ਨਾ ਬਾਜਵਾ ਸਾਹਿਬ ਨੇ ਤੇ ਭਾਜਪਾ ਦੇ ਉਮੀਦਵਾਰ ਨੇ, ਕਿ ਜਿਸ ਨੂੰ ਤਸਕਰ ਕਹਿੰਦੇ ਸੀ ਉਸੇ ਨੂੰ ਉਮੀਦਵਾਰ ਬਣਾ ਦਿੱਤਾ ਨੇ, ਵਾਹ ਰੇ ਇਨਕਲਾਬ ਵਾਹ।
ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਕੁਝ ਚੀਜ਼ਾਂ ਉਹਨਾਂ ਦੇ ਪੱਖ 'ਚ ਜਾ ਸਕਦੀਆਂ ਜੇ ਮੰਨ ਲਓ ਵੋਟ ਪੋਲ ਜਿਹੜੀ ਆ ਉਹ ਘੱਟ ਹੁੰਦੀ ਆ, ਕਿਉਂਕਿ ਇੰਨੀ ਕੁ ਵੋਟ ਜਿਵੇਂ ਆਪਾਂ ਲੁਧਿਆਣਾ ਵੈਸਟ ਦੇ ਵਿੱਚ ਵੀ ਦੇਖਿਆ ਸੀਗਾ ਨਾ ਕਿ ਜਿੰਨੀ ਕੁ ਵੋਟ ਪੋਲ ਹੋਈ ਜਿਸ ਹਿਸਾਬ ਦੇ ਨਾਲ, ਤਾਂ ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਤਰਫਾ ਜਿੱਤ ਹਾਸਲ ਕਰ ਲਈ ਸੀ।
ਹੂੰ। ਜੀ ਜੀ। ਹੂੰ।
ਪਰ ਇੱਥੇ ਜੇ ਐਸ ਰਫਤਾਰ ਦੇ ਲਿਹਾਜ਼ ਨਾਲ ਦੇਖੀਏ ਤਾਂ ਉਦੋਂ ਵੀ ਥੋੜਾ ਨਜ਼ਰ ਆਏਗਾ ਕੰਮ, ਤੇ ਉਹਦੇ ਵਿੱਚ ਜਿਹੜੀ ਸਰਕਾਰ ਪੱਖ ਦੀ ਵੋਟ ਹੁੰਦੀ ਉਹ ਸਥਿਰ ਤੁਰੀ ਆਉਂਦੀ ਆ।
ਹੂੰ। ਜੀ।
ਤਾਂ ਇਹਦਾ ਮਤਲਬ ਇਹ ਆ ਕਿ ਜੋ ਪੰਥਕ ਉਮੀਦਵਾਰ ਹੈ ਉਹਦੇ ਵਾਸਤੇ ਥੋੜੀ ਜਿਹੀ ਇਹ ਚਿੰਤਾਜਨਕ ਗੱਲ ਹੈ ਥੋੜੀ, ਕਿਉਂਕਿ ਮਤਲਬ ਕਿ ਜਿਹੜਾ ਆਜ਼ਾਦ ਹੁੰਦਾ ਹੈ ਜਾਂ ਇਸ ਤਰ੍ਹਾਂ ਦੀ ਧਿਰ ਦਾ ਇੱਕ ਜਾਂ ਧਿਰਾਂ ਦਾ ਉਮੀਦਵਾਰ ਹੁੰਦਾ ਹੈ, ਉਹਦੇ ਵਾਸਤੇ ਆਪਾਂ ਤੁਸੀਂ ਯਾਦ ਕਰੋ ਨਾ ਕਿ ਖਡੂਰ ਸਾਹਿਬ ਦਾ ਇਲੈਕਸ਼ਨ, ਮੈਂ ਜਿਵੇਂ ਕਿਹਾ ਸੀਗਾ ਤੁਹਾਨੂੰ ਵਾਰ-ਵਾਰ ਕਿ ਲੋਕ ਸਭਾ ਵਿਧਾਨ ਸਭਾ ਹਲਕੇ 'ਚ ਤੇ ਉਹ ਵੀ ਗਾਂਹ ਕਹਿ ਲਓ ਚੋਣ ਛੱਡੋ, ਬਾਈ ਇਲੈਕਸ਼ਨ 'ਚ ਬੜਾ ਫਰਕ ਹੁੰਦਾ ਹੈ, ਤਾਂ ਉਹ ਫਰਕ ਹੁਣ ਸਿੱਧੇ ਤੌਰ ਤੇ ਨਜ਼ਰ ਵੀ ਆ ਰਿਹਾ ਨਾ ਤੁਹਾਨੂੰ, ਕਿਉਂਕਿ ਜੇ ਨੇਰੀ ਹੁੰਦੀ ਕਿਸੇ ਖਾਸ ਚਿਹਰੇ ਦੀ ਤਾਂ ਫਿਰ ਇੱਥੇ ਤੁਹਾਨੂੰ ਦਿਖਣੀ ਸੀਗੀ।
ਹੂੰ। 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 ਜੀ।
ਮੈਂ ਤੁਹਾਡੇ ਅੰਕੜੇ ਤੋਂ ਹੀ ਇਹ ਗੱਲ, ਮੈਂ ਜੋ ਵੀ ਕਹਿ ਰਿਹਾ ਮੈਂ ਤੁਹਾਡੇ ਅੰਕੜੇ ਦੇ ਮੁਤਾਬਕ ਕਹਿ ਰਿਹਾ ਕਿ ਫਿਰ ਇਹ ਹਾਂਜੀ
ਬਿਲਕੁਲ, ਹਾਂ, ਉਸ ਤਰ੍ਹਾਂ ਦਾ ਕੁਛ ਵੀ ਨਹੀਂ, ਇੱਕ ਪਾਸੇ ਵਾਲਾ ਕੁਛ ਵੀ ਨਹੀਂ ਦਿਸ ਰਿਹਾ ਇੱਥੇ। ਅੰਕੜਾ ਚਲੋ ਅਪਡੇਟ ਵੀ ਕਰ ਰਹੇ ਨੇ ਦੋਸਤ, ਮੈਂ ਵੀ ਨਾਲ ਹੀ ਕਰ ਦਿੰਦਾ। ਕਹਿੰਦੇ ਕਿ 3 ਵਜੇ ਦੇ ਕਰੀਬ, 3 ਵਜੇ ਤੱਕ 47% ਵੋਟ ਪਈ ਆ।
ਹਾਂਜੀ ਹੁਣ ਰਹਿ ਗਏ 2-3 ਘੰਟੇ ਬਕਾਇਆ, 3 ਘੰਟੇ ਬਕਾਇਆ ਰਹਿ ਗਏ, 2 ਘੰਟੇ ਬਕਾਇਆ ਰਹਿ ਗਏ ਨਾ, 6 ਵਜੇ 3 ਵਜੇ ਤੱਕ ਦਾ ਅੰਕੜਾ ਇਹਨਾਂ ਨੇ ਦਿੱਤਾ, ਹੁਣ 4 ਵੱਜ ਗਏ ਆ, 2 ਘੰਟੇ ਵੀ, ਯਾਨੀ ਕਿੱਥੋਂ ਤੱਕ ਜਾਂਦਾ ਅੰਕੜਾ, ਕਿਉਂਕਿ ਫਿਲਹਾਲ ਅੱਜ ਜਿਹੜੀ ਚਰਚਾ ਹੋਏਗੀ ਉਹ ਇਸੇ ਤੇ ਆਧਾਰਿਤ ਰਹੇਗੀ।
ਹੂੰ। 2 ਘੰਟੇ ਰਹਿ ਗਏ ਜੀ। ਹੂੰ। ਹੂੰ। ਹੂੰ।
ਤੇ ਕੈਂਡੀਡੇਟਸ ਨੂੰ ਅੱਛਾ ਜਿਹੜੇ ਪੋਲਿੰਗ ਬੂਥ ਵਾਲੇ ਹੁੰਦੇ ਆ ਨਾ, ਜਿਹੜੇ ਮਤਲਬ ਕਿ ਬੈਠੇ ਹੁੰਦੇ ਆ ਤੁਹਾਡੇ ਜਿਹੜੇ ਮਤਲਬ ਜਿੱਦਾਂ ਕਹਿ ਲਓ ਕਿ ਏਜੰਟ ਟਾਈਪ, ਉਹਨਾਂ ਨੂੰ ਸਾਰਾ ਪਤਾ ਹੁੰਦਾ ਹੈ।
ਹਾਂਜੀ।
ਜਿੱਦਾਂ ਮੰਨ ਲਓ ਹੁਣ ਮਨਦੀਪ ਸਿੰਘ ਦਾ ਚੋਣ ਨਿਸ਼ਾਨ ਹੈ ਜਿਹੜਾ ਬਿਲਕੁਲ ਹੇਠਾਂ ਹੈ, ਉਹ ਹੱਥਾਂ ਤੋਂ ਪਤਾ ਲੱਗਦਾ ਜਾਊਗਾ ਕਿ ਕਿੰਨਾ ਕੁ ਹੱਥ ਹੇਠਾਂ ਜਾਂਦਾ ਹੈ।
ਹੂੰ। ਜੀ।
ਤਾਂ ਮਤਲਬ ਕਿ ਉੱਥੇ ਇਹ ਸਾਰਾ ਕੁਝ ਜਿਹੜਾ ਨਾ ਪਤਾ ਲੱਗ ਜਾਂਦਾ, ਸ਼ਾਮ ਤੱਕ ਤੁਹਾਨੂੰ ਹੋਰ ਵੀ ਪ੍ਰਤੱਖ ਤੌਰ ਤੇ ਪਤਾ ਲੱਗ ਜਾਏਗਾ। ਤਾਂ ਮੈਂ ਵਾਰ-ਵਾਰ ਕਹਿੰਦਾ ਸੀਗਾ ਕਿ ਇੱਕ ਗੱਲ ਕਿ ਯਾਰ ਮੈਨੂੰ ਇਉਂ ਲੱਗਦਾ, ਮਾਫ ਕਰਨਾ, ਕਿ ਬਈ ਆਮ ਆਦਮੀ ਪਾਰਟੀ ਨੂੰ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਸੀਗਾ ਕਿ ਬੁਰੀ ਤਰ੍ਹਾਂ ਬੁਰੀ ਤਰ੍ਹਾਂ, ਵੀ ਮੈਂ ਨਹੀਂ ਮੰਨਦਾ ਇਹ ਚੀਜ਼, ਹਾਲੇ ਨਹੀਂ ਮੰਨਦਾ ਕਿ ਉਹ ਬਿਲਕੁਲ ਜੀ ਫਾਈਟ ਤੋਂ ਬਾਹਰ ਸਨ ਜਾਂ ਇੱਦਾਂ ਦਾ।
ਜੀ।
ਫਾਈਟ ਤਗੜੀ ਹੈ ਉੱਥੇ, ਇਹਦੇ 'ਚ ਕੋਈ ਸ਼ੱਕ ਨਹੀਂ। ਬਿਲਕੁਲ ਅਕਾਲੀਆਂ ਵਾਲਾ ਫੈਕਟ ਵੀ ਬਹੁਤ ਵਧੀਆ ਤੁਸੀਂ ਇੱਥੇ ਕਮੈਂਟ ਜਿਹੜਾ ਪੜ੍ਹਿਆ ਕਿ ਅਕਾਲੀ ਵੀ ਬਹੁਤ ਤਾਕਤ ਦੇ ਨਾਲ ਇੱਥੇ ਜੂਝੇ ਆ।
ਜੀ। ਹੂੰ।
ਹੋਏਗਾ ਕੀ ਉਹ ਛੱਡ ਦਿਓ ਹੁਣ, ਇਹ ਵੀ ਇੰਟਰਸਟਿੰਗ ਹੋ ਜਾਏਗਾ ਕਿ ਫਿਰ ਦੂਜੇ ਨੰਬਰ ਤੇ ਕੌਣ ਰਹੇਗਾ, ਫਰਜ਼ ਕਰੋ ਮੰਨ ਲਓ ਸੱਤਾਧਾਰੀ ਧਿਰ ਸੀਟ ਕੱਢਦੀ ਹੈ, ਕਿਉਂਕਿ ਜੇ ਤਾਂ ਉਹ ਹਾਰਦੇ ਆ ਫਿਰ ਉਹ ਦੂਜੇ ਤੇ ਆਉਣ ਤੇ 10ਵੇਂ ਤੇ ਆਉਣ, ਉਹ ਉਹਨਾਂ ਲਈ ਤਾਂ ਸਥਿਤੀ ਜਿਹੜੀ ਆ ਨਾ, ਸਮਝ ਲਓ ਆਪਾਂ ਜਿਵੇਂ ਕਹਿ ਦਿੰਦੇ ਆ ਨਾ ਕਿ ਮਿੱਟੀ ਦੇ ਸਮਾਨ ਆ।
ਹਾਂ, ਉਹ ਅੱਜ ਚਲੋ ਰਿਜ਼ਲਟ ਤੇ ਹੈ। ਹੂੰ। ਹਾਂ ਜੀ। ਹਾਰ ਦੀ ਚਰਚਾ ਵੀ ਬਹੁਤ ਹੋਣੀ ਹੈ ਤੇ ਜਿੱਤ ਦੀ।
ਹਾਂਜੀ, ਮੰਨ ਲਓ ਜੇ ਲਾ ਕੇ ਆਪਾਂ ਗੱਲ ਕਰਦੇ ਹਾਂ ਕਿ ਜੇ ਸੱਤਾਧਾਰੀ ਧਿਰ ਹਾਰਦੀ ਆ, ਉਹ ਤੇ ਮਿੱਟੀ ਆ ਕੰਮ, ਉਹ ਭਾਵੇਂ ਦੂਜੇ ਤੇ ਰਹਿਣ ਤੇ 10ਵੇਂ ਤੇ ਰਹਿਣ, ਕੋਈ ਫਰਕ ਨਹੀਂ।
ਹੂੰ। ਜੀ। ਹੂੰ।
ਪਰ ਜੇ ਮੰਨ ਲਓ ਸੱਤਾਧਾਰੀ ਧਿਰ ਜਿੱਤਦੀ ਆ, ਇੰਟਰਸਟਿੰਗ ਗੱਲ ਇਹ ਵੀ ਹੋ ਜਾਏਗੀ ਕਿ ਦੂਜੇ ਨੰਬਰ ਤੇ ਫਿਰ ਕੌਣ ਰਹਿੰਦਾ।
ਜੀ।
ਤੇ ਜੇ ਸਡਨਲੀ ਮੰਨ ਲਓ ਜਿਹੜੀ ਧਿਰ ਨੂੰ ਬਹੁਤ ਪਿੱਛੇ ਸਮਝਿਆ ਜਾਂਦਾ ਹੈ ਪੰਜਾਬ ਦੀ ਰਾਜਨੀਤੀ 'ਚ, ਕਿ ਸੁਖਬੀਰ ਸਿੰਘ ਬਾਦਲ ਹੋਰੀ ਤੇ ਬਿਲਕੁਲ ਪਿੱਛੇ ਆ, ਤੇ ਪੰਥਕ ਧਿਰਾਂ ਦੇ ਨਾਲ ਉਹਨਾਂ ਦਾ ਉੱਥੇ ਮੁਕਾਬਲਾ, ਸਾਰੀਆਂ ਪੰਥਕ ਧਿਰਾਂ ਇੱਕ ਸਾਈਡ ਨੇ, ਉਹਨਾਂ ਚੋਂ ਨਿਕਲ ਕੇ ਜੇ ਦੂਜੇ ਤੇ ਆ ਕੇ ਫੇਰ ਬਹੁਤ ਵੱਡੀ, ਮਤਲਬ ਕਿ ਜੇ ਫਿਰ ਦੂਜੇ ਨੰਬਰ ਦੀ ਪੋਜੀਸ਼ਨ ਵੀ ਬੜੀ ਇੰਟਰਸਟਿੰਗ ਹੋ ਜਾਏਗੀ ਨਾ, ਫਿਰ ਕਾਂਗਰਸ ਦੀ ਪੋਜੀਸ਼ਨ ਵੀ ਦੇਖਣੀ ਪੈਗੀ ਕਿ ਉਹ ਕਿੱਥੇ ਕੁ ਖੜਦੇ ਆ।
ਹਾਂ। ਹਾਂ, ਬਿਲਕੁਲ ਜੀ। ਇਹ ਵੀ ਵੱਡੀ ਗੱਲ ਹੋਏਗੀ ਕਿ ਨਾ। ਜੀ। ਹੂੰ। ਕਿਉਂਕਿ ਜਿਹੜਾ ਚਲੋ ਇੱਕ ਕੱਲਾ ਸੱਤਾਧਾਰੀ ਧਿਰ ਨੂੰ ਛੱਡ ਕੇ ਦੂਜੀਆਂ ਸਟਰਗਲ ਹੀ ਗਈਆਂ ਦੋਨੋਂ ਹੀ, ਕਾਂਗਰਸ ਵੀ ਤੇ ਅਕਾਲੀ ਦਲ ਬਾਦਲ ਵੀ।
ਮੈਂ ਉਹੀ ਕਹਿ ਰਿਹਾ ਜੀ ਕਿ ਉਹਨਾਂ ਦੀ ਜਿੱਤ ਜਿਹੜੀ ਹੈ, ਠੀਕ ਹੈ, ਉਹਨਾਂ ਵਾਸਤੇ ਚਲੋ ਠੀਕ ਹੈ, ਵਧੀਆ ਜਿੱਤ ਰਹੇਗੀ, ਪਰ ਜੇ ਉਹ ਹਾਰ ਹੋਈ ਤਾਂ ਬਹੁਤ ਬੁਰੀ ਹੋਏਗੀ।
ਜੀ। ਹੂੰ।
ਪਰ ਜਿਹੜਾ ਜਿੱਤ ਗਿਆ ਉਹ ਤਾਂ ਬਿਲਕੁਲ ਆਪਦੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੂਰੇ ਪੈਰ ਹੀ ਬੰਨ੍ਹ ਜਾਏਗਾ।
ਜੀ ਜੀ ਜੀ।
ਪਰ ਇੰਟਰਸਟਿੰਗ ਗੱਲ ਹੈ ਕਿ ਜੇ ਉਹ ਜਿੱਤਦੇ ਆ ਸੱਤਾਧਾਰੀ ਧਿਰ, ਤਾਂ ਸੈਕੰਡ ਪੋਜੀਸ਼ਨ ਵੀ ਕਹਿ ਲਓ ਕਿ ਜਿਹੜਾ ਸੈਕੰਡ ਆਏਗਾ ਨਾ, ਉਹਦੇ ਲਈ ਵੀ ਕਿਸੇ ਜਿੱਤ ਤੋਂ ਘੱਟ ਨਹੀਂ ਆ ਇਹ, ਖਾਸ ਤੌਰ ਤੇ ਅਕਾਲੀ ਦਲ ਬਾਦਲ ਵਾਸਤੇ।
ਜੀ, ਬਿਲਕੁਲ ਜੀ। ਜੀ ਜੀ ਜੀ, ਬਿਲਕੁਲ। ਮੈਨੂੰ ਜੀ, ਤੁਸੀਂ ਜਿਹੜਾ ਅੰਕੜਾ ਦੇ ਰਹੇ ਹੋ, ਬਸ ਮਿੰਟੂ ਜੀ ਨੇ ਵੀ ਉਹੀ ਅੰਕੜਾ ਦਿੱਤਾ ਸੀ, 1,92,000, ਤੁਸੀਂ 91 ਕਹਿ ਰਹੇ ਹੋ ਤੇ 91 92, ਚਲੋ 91 ਜਾਂ 92 ਇੱਕੋ ਹੀ ਗੱਲ ਹੈ।
ਹਾਂ, 1 ਲੱਖ, ਅੱਛਾ 91,000 ਹੈ, ਚਲੋ ਠੀਕ ਹੈ, 91 92 ਹਜ਼ਾਰ, ਹਾਂਜੀ ਹਾਂਜੀ ਠੀਕ ਹੈ ਜੀ।
ਤੇ ਖੈਰ ਇੱਕ ਮਿੱਤਰ ਕਹਿ ਰਹੇ ਨੇ ਜੱਟ ਫਾਇਰ ਜੀ, ਸੱਤਾਧਾਰੀ ਜਿੱਤ ਰਹੇ ਹਨ, ਸੰਦੀਪ ਸਿੰਘ ਦੂਸਰੇ ਨੰਬਰ ਤੇ ਆ ਸਕਦੇ ਹੈ।
ਸੰਦੀਪ ਸਿੰਘ ਨਹੀਂ ਹੈਗੇ ਜੀ ਉੱਥੇ, ਮਨਦੀਪ ਸਿੰਘ ਨੇ, ਸੰਦੀਪ ਸਿੰਘ ਦੇ ਬ੍ਰਦਰ ਮਨਦੀਪ ਸਿੰਘ ਆ।
ਸੰਦੀਪ ਸਿੰਘ ਦੇ ਬ੍ਰਦਰ ਨੇ ਮਨਦੀਪ ਸਿੰਘ।
ਅੱਛਾ, ਉਹ ਦੂਜੇ ਨੰਬਰ ਤੇ ਕਹਿ ਰਹੇ ਨੇ।
ਜੀ। ਹਾਂਜੀ, ਕੁਛ ਚਲੋ ਇੱਥੇ ਚਲੋ ਮਿੱਤਰ ਦੇ ਅੰਕੜੇ ਵੀ ਦੇ ਰਹੇ ਨੇ ਤੇ ਹਾਂਜੀ।
ਹਾਂ, ਉਹ ਆਪੋ ਆਪਣੇ ਸਮਰਥਕ ਵੀ ਹੁੰਦੇ ਨੇ ਜੀ, ਆਪੋ ਆਪਣੇ ਸਮਰਥਕ ਵੀ ਹੁੰਦੇ ਆ, ਪਰ ਆਪਾਂ ਇੱਕ ਜੋ ਹੁਣ ਤੱਕ ਦਾ ਅੰਕੜਾ ਉਹਦੇ ਆਧਾਰ ਤੇ ਕਹਿ ਰਹੇ ਆ ਵੀ ਕੀ ਨਫਾ ਨੁਕਸਾਨ ਹੋ ਸਕਦਾ ਹੈ ਨਾ।
ਹੂੰ।